ਬਹੁਤ ਜ਼ੋਰ ਲੱਗ ਗਿਆ ਸਾਡਾ, ਦੋ ਘੰਟੇ ਹੋ ਗਏ ਲੱਗੇ ਨੂੰ ਆ ਬੋਰ ਦੇ ਵਿੱਚ। ਰਾਤ ਕੋਈ ਆ ਕੇ ਕੋਈ ਬੇਈਮਾਨ ਬੰਦਾ ਦੇਖੋ ਆਹ ਫਸਾ ਗਿਆ ਇੱਟਾਂ।
ਆ ਪਾਈਪ ਜਿਹਾ ਵੀ ਥੱਲੇ ਨੂੰ ਕਰ ਦੇ ਹੁਣ
ਲੈ ਦੇਖੋ, ਬੰਦ ਹੋਇਆ ਪਿਆ ਬਾਈ ਜਮੀ।
ਇੱਟਾਂ ਫਸਾ ਗਿਆ ਇੱਧਰ ਭਰ ਕੇ ਬੋਰੀ। ਕਾਰੀਗਰ ਬੁਲਾਏ ਬੰਦੇ ਤਾਂ ਇਹ ਇੱਟਾਂ ਕੱਢੀਆਂ ਨੇ ਬਾਈ। ਇੱਟਾਂ ਕੱਢੋ ਇਹ ਚੋਂ।
ਆਹ ਬੋਰ ਆ ਬਾਈ ਦੇਖੋ,
ਆਹ ਦੇਖੋ ਸਾਰੀ ਫਸਲ ਜਿੰਨੀ ਵੀ ਇਹ ਡੁੱਬੀ ਪਈ ਸੀ। ਇਸ ਤਰ੍ਹਾਂ ਦੇ ਹੋਰ ਵੀ ਆਪਣੇ ਜ਼ਮੀਨਾਂ ਭਰਾਵਾਂ ਦੇ ਬੋਰ ਨੇ।
ਥੱਲੋਂ ਦੀ ਨਿਕਲਣੀ ਆ ਬਾਈ, ਥੱਲੋਂ ਦੀ। ਹਾਂ, ਆਹ ਦੇ ਲੈ
ਆਹ ਦੇਖ ਲਓ, ਆਹ ਦੇਖੋ ਜੀ, ਪੂਰਾ ਐਨ ਚਿਣ ਕੇ ਚਾਰ ਇੱਟਾਂ ਪੂਰੀਆਂ ਚਿਣ ਕੇ ਪਾ ਕੇ ਗਿਆ। ਦੋ ਪਾਈਆਂ ਟਾਈਲਾਂ ਉਹਨੇ, ਦੇਖ ਲਓ ਆਹ ਤੁਹਾਡੇ ਸਾਹਮਣੇ।
ਕਿੰਨੇ
ਲੈ ਚਿਣ ਕੇ ਵੀ ਐਂ ਪਾ ਕੇ ਗਿਆ ਜਿਵੇਂ ਬੋਰ ਲਾਉਂਦਾ ਹੁੰਦਾ।
ਦੋ ਮੋਟੀਆਂ ਇੱਟਾਂ।
ਇਹੋ ਜਿਹੇ ਬੰਦਿਆਂ ਦੇ ਕੰਮ ਨੇ ਬੇਈਮਾਨਾਂ ਦੇ। ਕੋਈ ਇਹ ਦੂਰੋਂ ਨਹੀਂ ਬੰਦਾ ਬਾਈ, ਇਹ ਬੰਦਾ ਕੋਈ ਨੇੜਿਓਂ ਹੀ ਆ, ਪਤਾ ਲੱਗ ਜੂ ਉਹਦਾ, ਕੋਈ ਗੱਲ ਨਹੀਂ। ਆਹ ਦੇਖੋ ਤੁਸੀਂ, ਆਹ ਪੰਚਾਇਤ ਮੈਂਬਰ ਸਾਡਾ ਕੋਲੇ ਖੜਾ, ਕੋਲੇ ਬੁਲਾਇਆ ਸੀ ਦਿਖਾਉਣ ਵਾਸਤੇ। ਆਹ ਸਾਡੇ ਵੀਰ ਖੜੇ ਨੇ ਖੇਤਾਂ ਵਾਲੇ। ਆਹ ਜਗਜੀਤ ਸਿੰਘ ਆ, ਜੱਗੀ ਦਾ ਖੇਤ ਆ ਇਹ।
ਆਹ ਬੋਰ ਆ ਬਾਈ ਜਿਹਦੇ ਵਿੱਚ ਫਸਾਈਆਂ ਤੇ।
ਪਹਿਲਾਂ ਇਹ ਬੋਰ ਖਰਾਬ ਹੋ ਗਿਆ ਸੀ, ਮਸਾਂ ਬੋਰ ਲਵਾਇਆ ਵਿਚਾਰਿਆਂ ਨੇ, ਮਿਹਨਤ ਕਰੀ।
ਨਹੀਂ ਨਹੀਂ ਨਹੀਂ, ਕੱਢ ਦੇ, ਫਿਰ ਨਿਕਲਣਾ ਨਹੀਂ ਉਹ, ਟਾਇਟ ਆ ਉਹ।
ਆਹ ਹੁਣ ਕੋਈ ਹੋਰ।
ਉਧਰ ਲਾਇਆ ਨਵਾਂ ਬੋਰ, ਹੋ ਲਾਇਆ ਨਵਾਂ ਬੋਰ, ਉਹ ਨਵਾਂ ਬੋਰ ਲਾਇਆ ਬਾਈ।
ਆਹ ਦੇਖੋ ਤੁਸੀਂ ਕੀ ਕੁਛ ਕਰ ਗਿਆ ਬੰਦਾ ਬਾਈ। ਇਹੋ ਜਿਹੇ ਬੇਈਮਾਨਾਂ ਨੂੰ
ਆਹ ਬੋਰ ਖਰਾਬ ਹੋ ਗਿਆ ਸੀ, ਇਹਦੇ ਵਿੱਚ ਲਾ ਲਓ ਵੀ ਮੀਂਹ ਦਾ ਓਵਰ ਪਾਣੀ ਆ ਜਿਹੜਾ ਉਹ ਲੰਘ ਜਾਂਦਾ ਗਾ, ਇਹ 'ਚ ਕੋਈ ਇੱਟਾਂ ਸਿੱਟ ਗਿਆ।
ਇਹ ਕੋਈ ਇਹਨੂੰ ਸਰਕਾਰ ਨਹੀਂ ਕੁਛ ਕਰ ਸਕਦੀ, ਕੋਈ ਪ੍ਰਸ਼ਾਸਨ ਨਹੀਂ ਕਰ ਸਕਦਾ, ਇਹਨੂੰ ਰੱਬ ਇਨਸਾਫ ਦੇਊਗਾ।
ਉਹ ਦੇਖੀ,
ਇਹ ਬੰਦੇ ਨੇ ਜਿਹੜਾ ਕੰਮ ਕਰਿਆ ਬਹੁਤ ਪਾਪ ਕਰਿਆ ਬਾਈ ਇਹ।
ਸਹੀ ਗੱਲ ਆ ਬਾਈ।
ਹੈ ਜੀ, ਕਿੰਨੇ ਘਰਾਂ ਦੀ ਫਸਲ ਆ ਨੁਕਸਾਨ ਤੋਂ ਬਚਦੀ ਆ ਇਹਦੇ ਨਾਲ।
ਇਹਦੀ ਇਹਦੀ ਨੀਤੀ ਸਿੱਧਮ ਸਿੱਧੀ ਇਹ ਤੀ ਜੀ, ਇਹ ਨੀਤੀ ਦੀ ਇਹਦੀ ਵੀ ਇਹਨਾਂ ਦੀ ਫਸਲ ਮਾਰਦੀ ਹੈ ਪਾਣੀ ਰੋਕ ਕੇ।
ਹੁਣ ਇਹ ਬੰਦੇ ਦੀ ਅਸੀਂ ਬਾਈ ਨੀਤੀ ਇਹਦੀ ਇੰਨੀ ਘਟੀਆ ਬੰਦੇ ਦੀ, ਜਿਹੜਾ ਇਹ ਕੰਮ ਕਰਕੇ ਗਿਆ, ਪਤਾ ਉਹਦਾ ਲੱਗ ਹੀ ਜਾਣਾ, ਕੋਈ ਗੱਲ ਨਹੀਂ। ਪਰ ਆਹ ਤੁਸੀਂ ਐਂ ਦੇਖ ਲਓ, ਇਹ ਬੰਦੇ ਨੇ ਐਡਾ ਨੁਕਸਾਨ ਕਰਿਆ। ਇਹ ਐਂ ਕਹਿੰਦਾ ਵੀ ਸਾਰਾ ਕੁਝ ਪੰਜਾਬ ਦਾ ਤਹਿਸ ਨਹਿਸ ਹੋ ਜੇ, ਪੰਜਾਬ ਦਾ ਦੋਖੀ ਬੰਦਾ।
ਪਹਿਲਾਂ ਮਗਰੋਂ ਖਿੱਚ ਲਾ ਵੀਰੇ।
ਹੂੰ
ਇੱਕ ਪਾਸੇ ਤਾਂ ਲੋਕ ਪ੍ਰਸ਼ਾਦੇ ਲਿਜਾਂਦੇ ਨੇ ਹੜ੍ਹਾਂ ਵਾਲਿਆਂ ਵਾਸਤੇ, ਸਿੰਗਰ, ਬਾਬੇ, ਲੀਡਰ, ਪੂਰੇ ਆਪਣੇ ਕਿਸਾਨ ਭਰਾ ਮਦਦ ਕਰ ਰਹੇ ਨੇ।
ਸੇਵਾ ਕਰਦੇ ਆ, ਪੁੰਨ ਕਰਦੇ ਆ।
ਇੱਕ ਪਾਸੇ ਸੰਸਾਰ ਦੇ ਵਿੱਚ ਇਹੋ ਜਿਹੀ ਦੁਨੀਆ ਵੀ ਪੈਦਾ ਹੋ ਗਈ, ਇਹ ਰੱਬ ਦੀ ਪੈਦਾ ਕਰੇ ਹੋਏ ਨੇ, ਕੋਈ ਗੱਲ ਨਹੀਂ, ਰੱਬ ਹੀ ਉਹਨਾਂ ਨੂੰ ਚੰਗੇ ਰਾਹ ਪਾਊਗਾ।
ਹੂੰ
ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਹੋਰ ਤੁਹਾਡੇ ਪਿੰਡਾਂ 'ਚ ਵੀ ਜੇ ਕੋਈ ਇਹੋ ਜਿਹੇ ਹੈਗੇ ਤਾਂ ਦੱਸਿਓ, ਪਰ ਇਹ ਬੰਦੇ ਨੂੰ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਸਬਕ ਸਿਖਾ ਦਿਓ, ਇਹ ਸਾਡੀ ਬੇਨਤੀ ਆ, ਤਾਂ ਜੋ ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰੇ।
ਸਹੀ ਗੱਲ ਆ ਜੀ।
ਧੰਨਵਾਦ ਬਾਈ ਜੀ।